ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵਧੀਆ ਸਾਰੇ ਠੀਕ ਠਾਕ ਗਾਇਜ਼? ਮੈਂ ਲਈ ਸੀ ਚਾਦਰ ਨਵੀਂ, ਮੈਂ ਕਿਹਾ ਅੱਜ ਵਿਛਾ ਕੇ ਦੇਖਦੇ ਹਾਂ। ਚਾਦਰ ਦਾ ਕਲਰ ਮੈਨੂੰ ਬਹੁਤ ਪਿਆਰਾ ਲੱਗਿਆ ਸੀਗਾ ਤੇ ਮੈਂ ਖਰੀਦ ਲਈ ਸੀਗੀ। ਚਾਦਰ ਵਿਛਾ ਕੇ ਦੇਖਦੇ ਹਾਂ ਕਿੰਨੀ ਕੁ ਵਧੀਆ ਲੱਗਦੀ ਹੈ। ਕਿੰਗ ਸਾਈਜ਼ ਆ, ਬਹੁਤ ਸੋਹਣਾ ਲੱਗਿਆ ਮੈਨੂੰ ਸਾਈਜ਼ ਤੇ ਕਲਰ ਇਹਦਾ ਬਹੁਤ ਪਿਆਰਾ ਹੈਗਾ। ਥੋੜ੍ਹਾ ਹੈ ਤਾਂ ਲਾਈਟ ਜਿਹਾ, ਵਿੱਚ ਡਾਰਕ ਕਲਰ ਵੀ, ਲਾਈਟ ਵੀ ਆ, ਪਿੰਕ ਡਾਰਕ ਜਿਹਾ, ਵਾਈਟ ਲਾਈਟ ਜਿਹਾ ਕਲਰ ਆ ਵਿੱਚ ਤੇ ਬਹੁਤ ਵਧੀਆ ਕਲਰ ਆ, ਬਹੁਤ ਪਿਆਰੀ ਆ, ਬਹੁਤ ਵਧੀਆ ਕੱਪੜਾ ਗਾ ਕਾਟਨ ਦਾ, ਬਹੁਤ ਜ਼ਿਆਦਾ ਵਧੀਆ ਹੈਗਾ ਤੇ ਮੈਨੂੰ ਬਹੁਤ ਵਧੀਆ ਲੱਗੀ ਹੈ। ਮੈਂ ਖਰੀਦ ਲਈ ਸੀ ਤੇ ਅੱਜ ਵਿਛਾਉਂਦੇ ਆ। ਦੋ ਲਈਆਂ ਸੀਗੀਆਂ ਵੈਸੇ, ਇੱਕ ਮੈਂ ਰੱਖ ਦਿੱਤੀ, ਇੱਕ ਮੈਂ ਕਿਹਾ ਚੱਲ ਅੱਜ ਵਿਛਾਉਂਦੇ ਆਗੇ, ਦੇਖਦੇ ਆਂਗੇ ਵਧੀਆ ਲੱਗਦੀ ਆ। ਵੈਸੇ ਮੈਨੂੰ ਤਾਂ ਬਹੁਤ ਵਧੀਆ ਲੱਗੀ, ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ। ਸਰਾਣੇ ਬਹੁਤ ਵੱਡੇ ਵੱਡੇ ਆ, ਸਰਾਣਾ ਥੋੜ੍ਹਾ ਸਾਈਜ਼ ਵੱਡਾ ਗਾ ਤੇ ਸਾਡੇ ਸਰਾਣੇ ਛੋਟੇ ਆ, ਇਹਦਾ ਸਾਈਜ਼ ਜ਼ਿਆਦਾ ਕਵਰ ਦਾ ਵੱਡਾ ਗਾ। ਕਿਵੇਂ ਦੀ ਲੱਗੀ ਪਲੀਜ਼ ਦੱਸਿਓ ਜ਼ਰੂਰ। ਪਲੀਜ਼ ਸਬਸਕ੍ਰਾਈਬ ਵੀ ਕਰ ਲੈਣਾ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਪਲੀਜ਼। ਤੇ ਨੇੜੇ ਦੇਖੋ ਤੁਹਾਨੂੰ ਕਿੱਦਾਂ ਦੀ ਲੱਗਦੀ ਹੈਗੀ, ਮੈਨੂੰ ਤਾਂ ਸੋਹਣੀ ਲੱਗੀ ਆ, ਤੁਸੀਂ ਦੱਸੋ। ਹੁਣ ਲੱਗੀ ਆ ਮੈਂ ਝਾੜੂ ਪੋਚਾ ਲਾਉਣ। ਪਵਨੀਤ ਪਈ ਸੀ ਸੁੱਤੀ, ਜਦੋਂ ਉਹ ਉੱਠ ਜਾਂਦੀ ਹੈ ਫਿਰ ਉਹ ਕੋਈ ਵੀ ਕੰਮ ਨਹੀਂ ਕਰਨ ਦਿੰਦੀ ਹੈਗੀ, ਇਸ ਲਈ ਮੈਂ ਕਿਹਾ ਚੱਲ ਉਹਦੇ ਸੁੱਤੇ ਪਏ ਪਏ ਝਾੜੂ ਪੋਚਾ ਕਰ ਦਿਆਂ ਮੈਂ ਜਲਦੀ ਜਲਦੀ। ਮੈਂ ਬਣਾਉਣ ਲੱਗੀ ਸੀ ਜੋਤ ਲਈ ਪਾਸਤਾ। ਇਹਨੂੰ ਉਬਾਲ ਕੇ ਇਲੈਕਟ੍ਰਿਕ ਚੁੱਲ੍ਹੇ 'ਤੇ ਹੀ ਬਣਾ ਲੈਂਦੀ ਹਾਂ, ਉਬਾਲ ਲੈਂਦੇ ਹਾਂ, ਫਿਰ ਇਹਦੇ ਵਿੱਚ ਪਾਵਾਂਗੇ ਤੜਕਾ ਤੇ ਮਸਾਲਾ, ਮੈਗੀ ਮਸਾਲਾ। ਮਸਾਲੇ ਨਾਲ ਵਧੀਆ ਟੇਸਟ ਆ ਜਾਂਦਾ ਹੈਗਾ। ਪਾਸਤਾ ਹੋ ਗਿਆ ਜੋਤ ਦਾ ਰੈਡੀ, ਬੈਗ 'ਚ ਪਾ ਕੇ ਤਿਆਰ ਕਰਕੇ। ਜੋਤ ਆ ਗਿਆ ਨਹਾ ਕੇ, ਹੁਣ ਹੋਣ ਲੱਗਿਆ ਉਹ ਤਿਆਰ। ਹੁਣ ਪਵਨੀਤ ਖੇਡਦੀ ਹੈਗੀ, ਦੇਖੀ ਜਾਂਦੀ ਹੈ Prabhjot ਨੂੰ, ਹੱਸੀ ਜਾਂਦੀ ਉਹਨੂੰ ਦੇਖ ਦੇਖ ਕੇ। ਗੋਲੂ ਜਿਹਾ ਸਾਡਾ ਹੱਸਦੀ ਹੈਗੀ ਉਹਨੂੰ ਬੁਲਾਉਂਦਾ ਜਦੋਂ Prabhjot. ਹਾਂ, ਕਿਊਟ ਜਿਹਾ, ਐਂ ਲੱਗਦਾ ਜਿਵੇਂ ਕੁਛ ਕਹਿ ਰਹੀ ਹੁੰਦੀ ਆ। ਹਾਂ, ਹੱਸਦੀ ਹੈ ਨਾ ਦੇਖ ਦੇਖ ਕੇ, ਕਿਊਟ ਜੀ। ਗੁਗਲੋ ਗੁਗਲੋ ਮੁਗਲੋ ਇਹਨੂੰ ਦੇਖਦੀ ਰਹਿੰਦੀ ਆ, ਸਾਹਮਣੇ ਬਹਿ ਜਾਂਦਾ ਜਦੋਂ। ਹੁਣ ਤਾਂ ਇਹਦੀ ਪੂਰੀ ਨਿਗਾਹ ਰੱਖਣੀ ਪੈਂਦੀ ਕਿਤੇ ਨੀਚੇ ਨਾ ਗਿਰ ਜਾਵੇ ਬੈੱਡ ਤੋਂ। ਘੁੰਮ ਘੁੰਮ ਕੇ ਨੀਚੇ ਬੈੱਡਾਂ ਤੋਂ ਮੰਜੇ 'ਤੇ ਆ ਜਾਂਦੀ ਹੈ, ਡਰ ਲੱਗਦਾ ਰਹਿੰਦਾ ਕਿਤੇ ਗਿਰ ਨਾ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਮੈਂਟ ਕਰਨਾ ਪਲੀਜ਼। ਧੰਨਵਾਦ ਜੀ।